ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਹੋਏ ਆ, ਜਿੱਥੇ ਸਮੁੱਚੇ ਕਿਸਾਨ ਜਥੇਬੰਦੀਆਂ ਐਮਐਸਪੀ ਨੂੰ ਲੈ ਕੇ ਤੇ ਹੋਰ ਜਿੰਨੀਆਂ ਵੀ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ, ਉਹਨਾਂ ਨੂੰ ਲੈ ਕੇ ਸੰਘਰਸ਼ ਜਿਹੜਾ ਵਿੱਢਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿਵੇਂ ਕਿਸਾਨ ਇੱਥੇ ਆਪਣੇ ਹੱਕਾਂ ਦੇ ਲਈ ਮੋਰਚੇ ਲਾ ਕੇ ਡਟੇ ਹੋਏ ਨੇ ਔਰ ਕੇਂਦਰ ਸਰਕਾਰ ਨੇ ਕਿਵੇਂ ਪਿਛਲੇ ਦਿਨੀ ਜ਼ੁਲਮ ਜ਼ਬਰ ਕੀਤਾ ਕਿਸਾਨਾਂ ਦੇ ਉੱਤੇ, ਕਿਵੇਂ ਲਾਠੀ ਚਾਰਜ ਕੀਤਾ ਕਿਸਾਨਾਂ ਦੇ ਉੱਤੇ, ਕਿਵੇਂ ਅੱਥਰੂ ਗੈਸ ਦੇ ਗੋਲੇ ਛੱਡੇ ਔਰ ਕਿੰਨੇ ਕਿਸਾਨ ਜਿਹੜੇ ਇਸ ਸੰਘਰਸ਼ ਦੇ ਵਿੱਚ ਫੱਟੜ ਹੋਏ। ਪਰ ਮੈਂ ਸਮਝਦਾ ਕਿਸਾਨ ਅੱਜ ਵੀ ਆਪਣੇ ਹੱਕਾਂ ਦੇ ਲਈ ਜਿਹੜੀ ਲੜਾਈ ਲੜ ਰਹੇ ਨੇ ਔਰ ਜਿਹੜੀ ਜਿਹੜੇ ਹੱਕ ਕਿਸਾਨ ਲੈਣ ਦੀ ਅੱਜ ਗੱਲ ਕਰ ਰਹੇ ਨੇ, ਉਹਨਾਂ ਹੱਕਾਂ ਦੇ ਲਈ ਪਿਛਲੇ ਸਮੇਂ ਦਿੱਲੀ 'ਚ ਵੀ ਮੋਰਚਾ ਲੱਗਿਆ, ਉੱਥੇ ਵੀ ਅਸੀਂ ਨਾਲ ਖੜੇ। ਔਰ ਉੱਥੇ ਮੋਰਚੇ ਦੇ ਸਮੇਂ ਉਸ ਸਮੇਂ ਦੀਆਂ ਸਰਕਾਰਾਂ ਨੇ, ਕੇਂਦਰ ਸਰਕਾਰ ਨੇ ਖਾਸ ਤੌਰ ਤੇ ਇੱਕ ਇੱਕ ਕਮੇਟੀ ਬਣਾਈ ਵੀ ਅਸੀਂ ਜਲਦੀ ਤੁਹਾਡੀਆਂ ਮੰਗਾਂ ਜਿਹੜੀਆਂ ਮੰਨ ਲਾਂਗੇ। ਪਰ ਤੁਸੀਂ ਦੇਖ ਸਕਦੇ ਹੋ ਵੀ ਅੱਜ ਦੋ ਸਾਲ ਦਾ ਸਮਾਂ ਹੋ ਗਿਆ ਵੀ ਦੋ ਸਾਲ ਦੇ ਸਮੇਂ ਦੇ ਵਿੱਚ ਕੋਈ ਮੰਗ ਨਹੀਂ ਮੰਨੀ ਗਈ। ਆਖਰ ਨੂੰ ਕਿਸਾਨਾਂ ਨੂੰ ਇਸ ਪਾਸੇ ਨੂੰ ਤੁਰਨਾ ਪਿਆ। ਔਰ ਇਸ ਤੋਂ ਵੀ ਵੱਡੀ ਦੁੱਖ ਦੀ ਗੱਲ ਇਹ ਹੈ ਵੀ ਜਦੋਂ ਕਿਸਾਨ ਆਪਣਾ ਇਸ ਸੰਘਰਸ਼ ਦੇ ਲਈ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਤਾਂ ਦੂਜੇ ਪਾਸੇ ਜਿਹੜੇ ਫੋਰਸ ਹੈ, ਫੋਰਸ ਨੇ ਹਮਲੇ ਕੀਤੇ, ਫੱਟੜ ਕੀਤੇ ਕਿਸਾਨ। ਪਰ ਉਸ ਫੋਰਸ ਨੂੰ ਹਰਿਆਣਾ ਪ੍ਰਬੰਧਕ ਕਮੇਟੀ ਨੇ ਕਿਵੇਂ ਗੁਰਦੁਆਰਿਆਂ ਦੇ ਵਿੱਚ ਔਰ ਉੱਥੇ ਸਰਾਵਾਂ ਦੇ ਵਿੱਚ ਰੱਖਿਆ ਔਰ ਉਹ ਉਸ ਸਰਾਵਾਂ ਦੇ ਵਿੱਚ ਇਹਨਾਂ ਨੇ ਨਸ਼ੀਲੇ ਪਦਾਰਥਾਂ ਦਾ ਸੇਵਨ ਕਰਕੇ ਮਰਿਆਦਾ ਭੰਗ ਕੀਤੀ। ਔਰ ਦੇਖੋ ਤੁਸੀਂ ਜਿਹੜਾ ਖਾਸ ਤੌਰ ਤੇ ਜਿਹੜੀ ਹਰਿਆਣਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੇ ਰਮਨੀਕ ਸਿੰਘ ਮਾਨ, ਉਹਨਾਂ ਨੇ ਜਿੰਨੀਆਂ ਮੰਗਾਂ ਕਿਸਾਨਾਂ ਦੀਆਂ ਨੇ ਉਹ ਇਹਨਾਂ ਸਾਰੀਆਂ ਕਿਸਾਨਾਂ ਦੇ ਨੂੰ ਗਲਤ ਦੁਹਰਾ ਰਹੇ ਨੇ। ਇਹਨਾਂ ਕਿਸਾਨਾਂ ਮੰਗਾਂ ਨੂੰ ਕਹਿ ਰਹੇ ਨੇ ਵੀ ਇਹ ਕੋਈ ਮੰਗਾਂ ਨਹੀਂ ਜੀ, ਇਹ ਕੋਈ ਮੰਨਣ ਦੇ ਯੋਗ ਨਹੀਂ ਹੈਗੀਆਂ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਹਾਲਾਂਕਿ ਦੇਖੋ ਤੁਸੀਂ ਤੁਹਾਡੇ ਤੁਸੀਂ ਇੱਕ ਐਸੀ ਸੰਸਥਾ ਦੇ ਮੈਂਬਰ ਹੋ, ਸੈਕਟਰੀ ਹੋ, ਤੁਹਾਡਾ ਤਾਂ ਇਸ ਗੱਲ ਕਰਨ ਦਾ ਕੋਈ ਹੱਕ ਹੀ ਨਹੀਂ ਬਣਦਾ। ਔਰ ਦੂਜੀ ਗੱਲ, ਇਹ ਜਿਹੜਾ ਇਹ ਸਾਰਾ ਪ੍ਰਬੰਧਕੀ ਦੇਖ ਰੇਖ ਹੈ ਬਿੰਦਰ ਸਿੰਘ ਦੇ ਦੇਖ ਰੇਖ ਹੇਠ ਹੈ ਔਰ ਇਹਨਾਂ ਦੀ ਪ੍ਰਬੰਧਕੀ ਦੇਖ ਰੇਖ ਦੇ ਦੇਖ ਰੇਖ ਦੇ ਹੇਠਾਂ ਇੰਨੀ ਬੇਅਦਬੀ ਹੋਈ। ਔਰ ਜਿਹੜੀ ਇਹ ਸੰਸਥਾ ਹੈ, ਉਹ ਸੰਸਥਾ ਨੂੰ ਇਹਨਾਂ ਨੇ ਬੀਜੇਪੀ ਦੇ ਰਾਹੀਂ ਇਸ ਵਿੱਚ ਐਂਟਰ ਕਰਕੇ ਅੱਜ ਹਰਿਆਣਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂ ਸਮਝਦਾ ਐਸੇ ਬੰਦੇ ਐਂਟਰ ਕਰਕੇ ਬੀਜੇਪੀ ਦੇ, ਜਿਹੜੇ ਕਿ ਪਿਛਲੇ ਸਮੇਂ ਵੱਡੀਆਂ ਵੱਡੀਆਂ ਗਾਲਾਂ ਕੱਢਦੇ ਸੀ ਵੀ ਇਸ ਤਰੀਕੇ ਨਾਲ ਪ੍ਰਬੰਧਕਾਂ ਦੇ ਵਿੱਚ ਆਹ ਨੁਕਸ ਹੈ। ਪਰ ਅੱਜ ਅੱਜ ਤੁਸੀਂ ਦੇਖ ਸਕਦੇ ਹੋ ਵੀ ਇਸ ਕਮੇਟੀ ਨੇ ਇਹੋ ਜਿਹੇ ਉੱਥੇ ਮਰਿਆਦਾ ਭੰਗ ਕੀਤੀਆਂ, ਜਿਹਦੇ ਲਈ ਹਰਿਆਣਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਗੱਲ ਵੀ ਕਹੀ ਵੀ ਸਾਡੇ ਤੋਂ ਗਲਤੀ ਹੋਈ, ਅਸੀਂ ਅਖੰਡ ਪਾਠ ਸਾਹਿਬ ਕਰਕੇ ਪਸ਼ਚਾਤਾਪ ਕਰਾਂਗੇ। ਪਰ ਇਹ ਇਸ ਗੱਲ ਦਾ ਹੱਲ ਨਹੀਂ। ਜਿਵੇਂ ਹਰਿਆਣਾ ਦੀ ਸੰਗਤ ਨੇ ਨੋਟਿਸ ਲਿਆ, ਬੜਾ ਵੱਡਾ ਇਕੱਠ ਕੀਤਾ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ, ਬਲਕਿ ਪਿੰਡਾਂ 'ਚ ਵੜਨ ਨਹੀਂ ਦੇਣਾ ਚਾਹੀਦਾ। ਜਿਵੇਂ ਇਹਨਾਂ ਨੇ ਉੱਥੇ ਇਹ ਸਾਰੀਆਂ ਮਰਿਆਦਾਵਾਂ ਭੰਗ ਕੀਤੀਆਂ ਔਰ ਜਿਵੇਂ ਇਸ ਫੋਰਸ ਨੂੰ ਅੰਦਰ ਰੱਖਿਆ ਗਿਆ, ਜਿਹੜੀ ਫੋਰਸ ਅੱਜ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਛੱਡ ਰਹੀ ਹੈ, ਜਿਹੜੀ ਫੋਰਸ ਕਿਸਾਨਾਂ ਨੂੰ ਲਾਠੀ ਚਾਰਜ ਕਰ ਰਹੀ ਹੈ, ਅੱਜ ਉਸ ਫੋਰਸ ਨੂੰ ਗੁਰਦੁਆਰਿਆਂ ਦੇ ਵਿੱਚ ਮੰਜੀ ਸਾਹਿਬ ਔਰ ਪੰਜਰੋਖਾ ਸਾਹਿਬ ਦੇ ਵਿੱਚ ਰੱਖਿਆ ਗਿਆ। ਕਿ ਇਸ ਤੋਂ ਮਾੜੀ ਗੱਲ ਕੀ ਹੋਰ ਹੋ ਸਕਦੀ ਹੈ? ਇਸ ਗੱਲ ਲਈ ਸਾਨੂੰ ਅੱਜ ਸਮੁੱਚੇ ਜਿਹੜੇ ਜਿੱਥੇ ਵੀ ਪੰਜਾਬੀ ਵੱਸਦੇ ਨੇ, ਇਸ ਗੱਲ ਦਾ ਦੁੱਖ ਹੈ ਕਿ ਸਾਡੀਆਂ ਸੰਸਥਾਵਾਂ ਦੇ ਵਿੱਚ, ਖਾਸ ਕਰਕੇ ਸਿੱਖਾਂ ਦੀ ਸੰਸਥਾਵਾਂ ਦੇ ਵਿੱਚ, ਹਰਿਆਣੇ ਦੇ ਵਿੱਚ ਇਹ ਹਾਲਾਤ ਬਣਨ ਜਿੱਥੇ ਜਿਹੜੀਆਂ ਜਿਹਦੇ ਵਿੱਚ ਫੋਰਸ ਨੇ ਗਲਤ ਪਦਾਰਥਾਂ ਦਾ, ਨਸ਼ੀਲੇ ਪਦਾਰਥਾਂ ਦਾ ਸੇਵਨ ਕੀਤਾ ਔਰ ਉਹਨਾਂ ਨੇ ਉਸ ਸ਼ਰਾਬਾਂ ਤੱਕ ਪੀਤੀਆਂ। ਔਰ ਇਹਦੇ ਲਈ ਮੈਂ ਸਮਝਦਾ ਅੱਜ ਸਮੁੱਚੇ ਸਿੱਖ ਸੰਗਤ ਦੇ ਵਿੱਚ ਬਹੁਤ ਵੱਡਾ ਰੋਹ ਹੈ ਔਰ ਸੰਗਤਾਂ ਇਸ ਰੋਹ ਨੂੰ ਲੈ ਕੇ ਜਿਹੜੀ ਉਹ ਇਸ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਅਹੁਦੇਦਾਰ ਨੇ, ਜਿੰਨੇ ਵੀ ਉਹਨੂੰ ਪ੍ਰਬੰਧਕ ਨੂੰ ਦੇਖਦੇ ਨੇ, ਅਸੀਂ ਉਹਨਾਂ ਦੀ ਪੁਰਜੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਔਰ ਜਿਹੜੀਆਂ ਮੰਗਾਂ ਦੇ ਲਈ ਕਿਸਾਨ ਇਸ ਸ਼ੰਭੂ ਬਾਰਡਰ ਦੇ ਉੱਤੇ ਡਟੇ ਹੋਏ ਨੇ, ਅਸੀਂ ਬਿਲਕੁਲ ਪੂਰਨ ਤੌਰ ਤੇ ਇਹਨਾਂ ਮੰਗਾਂ ਦੀ ਸਪੋਰਟ ਕਰਦੇ ਹਾਂ, ਕਿਉਂਕਿ ਜਿਹੜੀ ਅੱਜ ਮੰਗਾਂ ਨੂੰ ਲੈ ਕੇ ਕਿਸਾਨ ਆਪਣੇ ਹੱਕਾਂ ਦੀ ਲੜਾਈ ਲੜ ਰਿਹਾ, ਇਹ ਮੰਗਾਂ ਜਾਇਜ਼ ਨੇ। ਜਾਇਜ਼ ਇਸ ਕਰਕੇ ਨੇ ਕਿ ਜਿਹੜੀ ਜਿਹੜਾ ਇੱਕ ਫਸਲ ਨੂੰ ਪੈਦਾ ਕਰ ਰਿਹਾ ਕਿ ਨਾ ਤਾਂ ਉਹਨੂੰ ਪੂਰਾ ਮੁੱਲ ਮਿਲ ਰਿਹਾ, ਔਰ ਜਿਹੜਾ ਖਾਣ ਵਾਲਾ ਫਸਲ ਨੂੰ, ਕੋਈ ਵੀ ਸਬਜ਼ੀਆਂ ਨੂੰ, ਕੋਈ ਦਾਲਾਂ ਨੂੰ, ਕੋਈ ਅਨਾਜ ਨੂੰ ਖਾਣ ਵਾਲੇ ਨੇ ਜਿਹੜੇ ਲੋਕ, ਉਹ ਲੋਕਾਂ ਨੂੰ ਮਹਿੰਗਾ ਮਿਲ ਰਿਹਾ ਔਰ ਜਿਹੜਾ ਪੈਦਾਵਾਰ ਕਰ ਰਿਹਾ ਉਹਨੂੰ ਪੂਰਾ ਮੁੱਲ ਨਹੀਂ ਮਿਲ ਰਿਹਾ ਔਰ ਜਿਹੜਾ ਵਪਾਰੀ ਆ ਉਹ ਵਿੱਚੋਂ ਲੁੱਟ ਰਿਹਾ। ਅੱਜ ਇਸ ਗੱਲ ਦੀ ਮਿਸਾਲ ਇਹ ਹੈ ਵੀ ਜਿਹੜਾ ਪੱਚੀ ਰੁਪਏ ਕਿਲੋ ਸੇਬ ਹੈ, ਅੱਜ ਉਹ ਦੋ ਸੌ ਰੁਪਏ ਕਿਲੋ ਮਿਲ ਰਿਹਾ। ਜਿਹੜਾ ਅਨਾਜ ਸਾਡਾ ਇੱਕੀ ਸੌ ਪੱਚੀ ਰੁਪਏ ਕਣਕ ਸੀ, ਅਠਾਈ ਸੌ ਰੁਪਏ ਤੱਕ ਵਿਕੀ ਹੈ। ਔਰ ਇਸੇ ਤਰੀਕੇ ਨਾਲ ਜਿਹੜੀ ਬਾਸਮਤੀ ਸੀ ਸਾਡੀ ਪੈਂਤੀ ਸੌ ਤਿੰਨ ਹਜ਼ਾਰ ਨੂੰ ਵਿਕਦੀ ਹੈ, ਸਾਨੂੰ ਅੱਸੀ ਰੁਪਏ, ਪਚਾਸੀ ਰੁਪਏ, ਸੌ ਰੁਪਏ ਕਿਲੋ ਤੱਕ ਚੌਲ ਮਿਲ ਰਿਹਾ। ਔਰ ਹਰ ਇੱਕ ਚੀਜ਼ ਚਾਹੇ ਕਿੰਨੋ ਪੰਜ ਰੁਪਏ ਕਿਲੋ ਦਾ ਅਬੋਹਰ ਤੇ ਉਹ ਅਬੋਹਰ 'ਚ ਰੁਲਿਆ ਔਰ ਲੋਕਾਂ ਕਿਸਾਨਾਂ ਨੇ ਆਪਣੇ ਬਾਗ ਤੱਕ ਪੱਟ ਤੇ, ਪਰ ਉਹੀ ਕਿੰਨੋ ਅੱਜ ਸਾਡੇ ਸ਼ਹਿਰ ਚੰਡੀਗੜ੍ਹ ਮੋਹਾਲੀ ਪੰਜਾਹ ਰੁਪਏ ਕਿਲੋ ਮਿਲ ਰਿਹਾ। ਇਹਦਾ ਲਾਹਾ ਕੌਣ ਲੈ ਰਹੇ ਨੇ? ਇਹਦੇ ਲੋਕ ਵੱਡੇ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਅਡਾਨੀ ਅੰਬਾਨੀ ਵਰਗੇ ਨੇ, ਉਹ ਲਾਹਾ ਲੈ ਰਹੇ ਨੇ ਔਰ ਉਹਨਾਂ ਲੋਕਾਂ ਦਾ ਹੀ ਜਿਹੜਾ ਸਰਕਾਰਾਂ ਕਰਜ਼ਾ ਮਾਫ ਕਰ ਰਹੀਆਂ ਨੇ। ਇਧਰ ਦੂਜੇ ਪਾਸੇ ਕਿਸਾਨ ਤੇ ਜੇ ਦਸ ਹਜ਼ਾਰ ਪੰਜਾਹ ਹਜ਼ਾਰ ਕਰਜ਼ਾ ਲੈ ਲਿਆ, ਉਹ ਕਿਸਾਨ ਮਜਬੂਰੀ ਬਸ ਉਹਨੂੰ ਗਲ ਗਲਫਰਾਹਾ ਲੈਣਾ ਪੈ ਰਿਹਾ। ਔਰ ਜਿਹੜੇ ਇਹ ਬਿਨਾਂ ਮੰਗ ਕੀਤੇ ਇਹਨਾਂ ਲੋਕਾਂ ਦੇ ਅਰਬਾਂ ਚੌਦਾਂ ਲੱਖ ਕਰੋੜ ਤੱਕ ਦੇ ਕਰਜ਼ੇ ਜਿਹੜੀ ਸਰਕਾਰਾਂ ਮਾਫ ਕਰ ਰਹੀਆਂ ਨੇ, ਫਿਰ ਅਸੀਂ ਅੱਜ ਅੱਜ ਦਾ ਕਿਸਾਨ ਕਿਉਂ ਨਹੀਂ ਪਿਸ ਰਿਹਾ? ਅੱਜ ਦਾ ਕਿਸਾਨ ਪਿਸ ਰਿਹਾ, ਅੱਜ ਦਾ ਮਜ਼ਦੂਰ ਪਿਸ ਰਿਹਾ। ਇਸੇ ਮੰਗ ਨੂੰ ਲੈ ਕੇ ਅੱਜ ਜਿਹੜੇ ਸਮੁੱਚੇ ਲੋਕ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਸ਼ੰਭੂ ਬਾਰਡਰ ਤੇ ਬੈਠੇ ਆ। ਸੋ ਮੈਂ ਸਮਝਦਾ ਡਟ ਕੇ ਲੜਾਈ ਲੜ ਰਹੇ ਨੇ, ਅਸੀਂ ਸਾਥ ਦੇ ਰਹੇ ਹਾਂ ਔਰ ਸਰਕਾਰ ਨੂੰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਤੁਰੰਤ ਮੰਨ ਲੈਣੀਆਂ ਚਾਹੀਦੀਆਂ ਨੇ। ਇਹ ਸਾਰੀਆਂ ਮੰਗਾਂ ਜਿੰਨੀਆਂ ਵੀ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਨੇ, ਸਾਰੀਆਂ ਮੰਗਾਂ ਜਾਇਜ਼ ਨੇ। ਅਸੀਂ ਹਰਿਆਣਾ ਪ੍ਰਬੰਧਕ ਕਮੇਟੀ ਦੇ ਦੀ ਨਿੰਦਾ ਕਰਦੇ ਹਾਂ ਔਰ ਉੱਥੇ ਦੀ ਸਿੱਖ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਅਜਿਹੇ ਲੋਕ ਨੇ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ, ਜਿਨ੍ਹਾਂ ਨੇ ਸਾਡੇ ਗੁਰੂ ਘਰਾਂ ਦੇ ਵਿੱਚ ਬੇਅਦਬੀ ਕਰਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।